ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਵੀਜ਼ਾ ਇਨਫੋਰਮੇਸ਼ਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। udaarivideshanu ਤੁਸੀਂ ਸਾਡਾ ਪ੍ਰੋਗਰਾਮ ਦੇਖ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ। ਇਸ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਹੀ ਤਰੀਕੇ ਨਾਲ ਤੁਸੀਂ ਕਿਵੇਂ ਵਿਦੇਸ਼ ਜਾ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ। ਹਮੇਸ਼ਾ ਆਪਾਂ australia, canada, ਹੋਰ ਮੁਲਕਾਂ ਬਾਰੇ ਗੱਲ ਕਰਦੇ ਹਾਂ। ਅੱਜ ਆਪਾਂ ਗੱਲ ਕਰਨੀ ਹੈ UK ਬਾਰੇ। UK ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ, ਬੱਚੇ ਵੀਜ਼ਾਸ ਲੈ ਰਹੇ ਆ, ਜਾ ਰਹੇ ਨੇ ਉੱਥੇ, ਸਕਸੈਸਫੁਲੀ ਆਪਣੀ ਲਾਈਫ ਹੈ ਜਿਹੜੀ, ਆਪਣਾ ਫਿਊਚਰ ਹੈ ਜਿਹੜਾ ਬਰਾਈਟ ਕਰ ਰਹੇ ਆ। ਉੱਥੇ ਕਿਹੜੀਆਂ ਕਿਹੜੀਆਂ ਆਪਸ਼ਨ ਨੇ ਔਰ ਕਿਹੜੀ ਪ੍ਰੋਫਾਈਲ ਵਾਲੇ ਲੋਕ ਨੇ ਜਿਹੜੇ ਵੀਜ਼ਾ ਲੈ ਸਕਦੇ ਆ, ਚਾਹੇ ਟੂਰਿਸਟ ਵੀਜ਼ਾ ਹੋਵੇ, ਚਾਹੇ study visa ਹੋਵੇ। ਸਪਾਊਸ ਦੇ ਲਈ ਕੀ ਆਪਸ਼ਨਸ ਹੈਗੀਆਂ ਖਾਸ ਤੌਰ ਤੇ, ਇਸ ਬਾਰੇ ਵੀ ਗੱਲ ਕਰਾਂਗੇ। ਸਾਡੇ ਨਾਲ ਨੇ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਤੋਂ ਗੁਰਪ੍ਰੀਤ ਕੌਰ ਬਾਠ ਮੈਮ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
Ma'am, Ki options ਨੇ UK ਨੂੰ ਲੈ ਕੇ ਖਾਸ ਤੌਰ ਤੇ ਇਸ ਟਾਈਮ, ਕਿਹੜੀ ਕਿਹੜੀ ਪ੍ਰੋਫਾਈਲ ਵਾਲੇ ਨੇ ਜਿਹੜੇ ਅਪਲਾਈ ਕਰ ਸਕਦੇ ਆ?
UK ਦੇ ਵਿੱਚ ਤੁਸੀਂ ਆਰਟਸ ਨਾਲ ਪਲੱਸ 2 ਕੀਤੀ ਆ, ਤੁਹਾਡੇ 48% ਤੋਂ ਅਬਵ ਨੇ, ਤੁਸੀਂ ਆਈਲੈਟਸ ਨਹੀਂ ਕੀਤਾ, ਸਟੱਡੀ ਦੇ ਵਿੱਚ ਤੁਹਾਡਾ ਗੈਪ ਪੈ ਗਿਆ ਹੈ, ਤੁਸੀਂ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਸ਼ਾਰਟ ਟਰਮ ਵੀਜ਼ਾ ਅਵੇਲੇਬਲ ਆ। ਦੂਸਰੀ ਜੇ ਮੈਂ ਗੱਲ ਕਰਾਂ, ਤੁਸੀਂ ਪਲੱਸ 2 ਰੀਸੈਂਟ ਕੀਤੀ ਆ, ਆਈਲੈਟਸ ਕੀਤਾ ਹੋਇਆ, ਯੂਨੀਵਰਸਿਟੀ ਦੇ ਵਿੱਚ ਸਕਾਲਰਸ਼ਿਪ ਦੇ ਨਾਲ ਜਾਣਾ ਚਾਹੁੰਦੇ ਹੋ, ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਉਹਦੇ ਵਿੱਚ ਵੀ ਤੁਸੀਂ ਅਪਲਾਈ ਕਰਕੇ ਜਿਹੜਾ ਹੈ ਉਹ ਜਾ ਸਕਦੇ ਹੋ। ਔਰ ਜੇ ਮੈਂ UK ਦੀ ਗੱਲ ਕਰਾਂ ਕਿ UK ਦੇ ਵਿੱਚ ਸਟੂਡੈਂਟ ਸਾਡਾ ਜਿਹੜਾ ਗਿਆ ਹੈ, ਉਹਨੂੰ ਕਿਹੜੀ ਜਗ੍ਹਾ ਤੇ ਅਪਲਾਈ ਕਰਨਾ ਚਾਹੁੰਦਾ ਹੈ, ਵੀਜ਼ਾ ਸਕਸੈਸ ਰੇਟ ਕਿਵੇਂ ਕੱਢਣਾ ਹੈ, ਉਹਦੇ ਵਿੱਚ ਪ੍ਰੋਪਰ ਅਸੀਂ ਤੁਹਾਨੂੰ ਗਾਈਡ ਕਰਾਂਗੇ। ਜਿਹੜੀ ਤੁਹਾਡੀ ਬੈਂਕਿੰਗ ਆ, ਚਾਹੇ ਸਾਨੂੰ ਇੱਕ ਦਿਨ ਪੁਰਾਣੀ ਬੈਂਕਿੰਗ ਦੇ ਦਿਓ, ਅਸੀਂ ਇੱਕ ਦਿਨ ਪੁਰਾਣੀ ਬੈਂਕਿੰਗ ਦੇ ਉੱਤੇ ਵੀ ਵੀਜ਼ਾਸ ਲਏ ਨੇ। ਉਹਦੇ ਵਿੱਚ ਕੋਈ ਲੰਬੇ ਚੌੜੇ ਤੁਹਾਡੇ ਫੰਡ ਨਹੀਂ ਚਾਹੀਦੇ, ਕੋਈ ਪੁਰਾਣੀ ਬੈਂਕਿੰਗ ਨਹੀਂ ਚਾਹੀਦੀ। ਉਹਦੇ ਵਿੱਚ ਜਸਟੀਫਿਕੇਸ਼ਨ ਕਿਵੇਂ ਦੇਣੀ ਆ ਵੀਜ਼ਾ ਆਫਿਸਰ ਨੂੰ, ਉਹ ਵੀ ਅਸੀਂ ਤੁਹਾਨੂੰ ਗਾਈਡ ਕਰਾਂਗੇ। ਕੋਰਸ ਕਿਹੜਾ ਲੈ ਕੇ ਜਾਣਾ ਹੈ, ਕਿਹੜੇ ਕੋਰਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਸਕੋਪ ਹੈਗਾ, ਕੱਲ੍ਹ ਦੇ ਦਿਨ ਤੁਹਾਡੀ ਉੱਥੇ ਸੈਟਲਮੈਂਟ ਵੀ ਬਣ ਸਕੇ, ਉਹ ਵੀ ਅਸੀਂ ਤੁਹਾਨੂੰ ਗਾਈਡ ਕਰਾਂਗੇ। ਔਰ UK ਇਸ ਟਾਈਮ ਸਕਸੈਸ ਰੇਟ ਬਹੁਤ ਅੱਛਾ ਹੈ। ਜਿਹੜੇ ਬੱਚੇ ਆਪਣੇ ਸਪਾਊਸ ਦੇ ਨਾਲ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਤੇ UK ਦੀ ਬੈਸਟ ਆਪਸ਼ਨ ਹੈ ਇਸ ਟਾਈਮ, UK ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ।
ਮੈਮ, ਜਦੋਂ UK ਦੀ ਆਪਾਂ ਗੱਲ ਕਰਦੇ ਹਾਂ ਤਾਂ ਕਈ ਵਾਰੀ ਬੱਚੇ ਐ ਲੱਗਦਾ ਕਿ UK ਦੇ ਵਿੱਚ ਕੰਮ ਨਹੀਂ ਹੈਗਾ। ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾ ਲੋਕ australia ਜਾਣਾ ਚਾਹੁੰਦੇ ਆ, US ਜਾਣਾ ਚਾਹੁੰਦੇ ਆ। UK ਤੇ canada ਨੂੰ ਲੈ ਕੇ ਕਿਤੇ ਨਾ ਕਿਤੇ ਨੈਗੇਟਿਵ ਹੋਇਆ ਕਿ ਉੱਥੇ ਕੰਮ ਦੀ ਪ੍ਰੋਬਲਮ ਹੈ ਜਾਂ ਫਿਰ ਉੱਥੇ ਸਟੱਡੀ ਦੇ ਲਈ ਬਾਅਦ ਆਪਸ਼ਨਸ ਘੱਟ ਮਿਲਦੀਆਂ, ਯਾਨੀ ਕਿ ਪੱਕੇ ਹੋਣ ਦੀਆਂ ਆਪਸ਼ਨ ਘੱਟ ਹੈਗੀਆਂ ਨੇ। ਕਿਸ ਤਰ੍ਹਾਂ ਨਾਲ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ ਕਿ ਆਪਸ਼ਨ ਘੱਟ ਹੈਗੀਆਂ UK ਦੇ ਵਿੱਚ ਜਾਂ ਬਹੁਤ ਸਟੱਡੀ ਦੇ ਨਾਲ ਨਾਲ ਵੀ ਬੱਚੇ ਜਿਹੜੇ ਹੈ ਕੰਮ ਕਰਕੇ ਆਪਣਾ ਵਧੀਆ ਇਨਕਮ ਸੋਰਸ ਬਣਾ ਸਕਦੇ ਆ?
ਦੇਖੋ ਪਲਵਿੰਦਰ ਜੀ, ਜੇ UK ਦੀ PR ਦੀ ਗੱਲ ਕਰਾਂ ਜਾਂ ਕੱਲ੍ਹ ਦੇ ਦਿਨ ਇਸ ਚੀਜ਼ ਦੀ ਗੱਲ ਕਰਾਂ ਕਿ UK ਦੇ ਵਿੱਚ ਕੱਲ੍ਹ ਦੇ ਦਿਨ ਅਸੀਂ ਤੁਹਾਨੂੰ PR ਲੈ ਕੇ ਦੇਵਾਂਗੇ, ਇਹ ਤਾਂ ਝੂਠੀਆਂ ਗੱਲਾਂ ਨੇ। ਬਾਕੀ ਜੇ ਆਪਾਂ ਗੱਲ ਕਰੀਏ ਕਿ ਸੈਟਲਮੈਂਟ ਦੀ, ਤੁਸੀਂ ਉੱਥੇ ਰਹਿ ਸਕਦੇ ਹੋ, ਆਪਣੇ ਅੱਛੇ ਤਰੀਕੇ ਨਾਲ ਆਪਣਾ ਲਾਈਫ ਸਟਾਈਲ ਜਿਹੜਾ ਉਹ ਜੀ ਸਕਦੇ ਹੋ। ਔਰ UK ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ ਤੁਹਾਨੂੰ ਧਿਆਨ ਦੇਣ ਦੀ ਹੈਗੀ ਆ ਕਿ ਆਪਾਂ ਕੋਰਸ ਕਿਹੜਾ ਲੈ ਕੇ ਜਾਈਏ, ਸਾਡੀ ਸਕਿੱਲਸ ਕਿਹੜੇ ਇੰਪਰੂਵ ਹੋਣੇ ਚਾਹੀਦੇ ਆ, ਉਸ ਸਕਿੱਲ ਦੇ ਬੇਸ ਦੇ ਉੱਤੇ ਕੱਲ੍ਹ ਦੇ ਦਿਨ ਸਾਨੂੰ ਜੋਬ ਕਿਵੇਂ ਮਿਲੂਗੀ, ਉਹਦੇ ਲਈ ਅਸੀਂ ਤੁਹਾਨੂੰ ਸੁਜੈਸਟ ਕਰ ਸਕਦੇ ਹਾਂ, ਗਾਈਡ ਕਰ ਸਕਦੇ ਹਾਂ ਕਿ ਨਾਲ ਦੇ ਨਾਲ ਮੈਂ ਆਪਣੀ ਸਟੱਡੀ ਵੀ ਕਰਾਂ ਅਤੇ ਆਪਣਾ ਖਰਚਾ ਵੀ ਕੱਢ ਲਾਂ ਤੇ ਚਾਰ ਪੈਸੇ ਬਚਾ ਵੀ ਲਵਾਂ ਤੇ ਆਪਣਾ ਲਾਈਫ ਸਟਾਈਲ ਵੀ ਚੰਗਾ ਉੱਥੇ ਜੀ ਸਕਾਂ। ਉਹਦੇ ਲਈ ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਕਿ ਕਿਵੇਂ ਦੇ ਸਕਿੱਲਸ ਆ ਜਿਹਦੇ ਉੱਤੇ ਤੁਸੀਂ ਕੰਮ ਕਰਕੇ ਜਾਣਾ ਹੈ, ਤੁਸੀਂ ਆਪਣੇ ਆਪ ਨੂੰ ਕਿਵੇਂ ਪੋਲਿਸ਼ ਕਰਕੇ ਇੱਥੋਂ ਜਾਣਾ ਹੈ, ਉਸ ਤੋਂ ਬਾਅਦ UK ਦੇ ਵਿੱਚ ਜਾ ਕੇ ਕਿਹੜਾ ਕੋਰਸ ਕਰਨਾ ਹੈ, ਕੱਲ੍ਹ ਦੇ ਦਿਨ ਤੁਹਾਨੂੰ ਉੱਥੇ ਰਹਿਣਾ, ਉਹਦੇ ਲਈ ਵਰਕ ਪਰਮਿਟ ਦੇ ਲਈ ਤੁਹਾਨੂੰ ਈਜ਼ੀ ਹੋਵੇ, ਤੇ ਉਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਗਾਈਡ ਕਰਾਂਗੇ। ਬਾਕੀ UK ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਬਾਰੇ ਨਹੀਂ ਅਸੀਂ ਤੁਹਾਨੂੰ ਸੁਜੈਸਟ ਕਰ ਸਕਦੇ, ਇਹਦੇ ਲਈ ਬਹੁਤ ਮੁਸ਼ਕਿਲ ਆ। ਹਾਂ, ਜਿਹੜਾ ਬੱਚਾ australia ਤੋਂ ਰਿਫਿਊਜ਼ ਆ ਜਾਂ ਕਿਸੇ ਹੋਰ ਕੰਟਰੀ ਤੋਂ ਰਿਫਿਊਜ਼ ਆ ਜਾਂ ਸਟੱਡੀ ਦੇ ਵਿੱਚ ਲੰਬਾ ਗੈਪ ਪੈ ਗਿਆ, ਉਹ UK ਜਾ ਕੇ ਆਪਣੇ ਇੱਕ ਅਬਰੋਡ ਸਟੱਡੀ ਦਾ ਜਿਹੜਾ ਡ੍ਰੀਮ ਆ ਉਹਨੂੰ ਫੁੱਲਫਿਲ ਕਰ ਸਕਦਾ ਹੈ।
ਬਿਲਕੁਲ, UK ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਨੇ, ਆਰਟਸ ਵਾਲੇ ਬੱਚੇ ਨੇ ਜਿਹੜੇ ਉਹ ਵੀ ਜਾ ਸਕਦੇ ਆ। ਮੈਮ, ਵਿਦਆਊਟ ਆਈਲੈਟਸ ਵਾਲਿਆਂ ਦੇ ਲਈ ਕੋਈ ਆਪਸ਼ਨ ਹੈਗੀ ਹੈ UK ਦੇ ਵਿੱਚ, ਜਾਂ ਫਿਰ ਉਹਨਾਂ ਕੋਲ ਪਲੱਸ 2 'ਚ ਕਿੰਨੇ ਨੰਬਰ ਹੋਣ ਜਿਹੜੇ ਜਿਹੜੇ ਹੈ UK apply ਕਰ ਸਕਦੇ ਆ?
48% ਦੇ ਦਿਓ ਸਾਨੂੰ, 45 ਤੋਂ ਵੱਧ ਹੋਣੇ ਚਾਹੀਦੇ ਆ ਤੇ ਵਿਦਆਊਟ ਆਈਲੈਟਸ ਹੋਵੇ, ਭਾਵੇਂ ਤੁਹਾਡਾ 7 ਸਾਲ ਦਾ ਗੈਪ ਹੈ, 8 ਸਾਲ ਦਾ ਗੈਪ ਹੈ, ਕੋਈ ਇਸ਼ੂ ਨਹੀਂ ਹੈ। ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ। ਬੈਂਕਿੰਗ ਅਸੀਂ ਤੁਹਾਨੂੰ ਸੁਜੈਸਟ ਕਰਾਂਗੇ ਔਰ ਲੰਬਾ ਚੌੜਾ ਇਹਦੇ ਵਿੱਚ ਕੋਈ ਫੰਡਿੰਗ ਨਹੀਂ ਚਾਹੀਦੀ। ਅਸੀਂ ਇੱਕ ਕੈਂਡੀਡੇਟ ਦਾ 5 ਲੱਖ ਦਾ ਖਰਚਾ ਜਿਹੜਾ ਉਹ ਮੰਨ ਕੇ ਚੱਲ ਰਹੇ ਹਾਂ ਕਿ 5 ਲੱਖ ਦੇ ਵਿੱਚ ਅਸੀਂ ਤੁਹਾਨੂੰ UK ਦਾ ਵੀਜ਼ਾ ਲੈ ਕੇ ਦੇਵਾਂਗੇ। UK ਦੇ ਵੀਜ਼ੇ ਦੇ ਵਿੱਚ ਨਾ ਤਾਂ ਕੋਈ ਲੰਬਾ ਚੌੜਾ ਪੇਪਰ ਵਰਕ ਦੀ ਜ਼ਰੂਰਤ ਆ, ਨਾ ਹੀ ਕੋਈ ਅਸੀਂ ਕਹਿ ਰਹੇ ਹਾਂ ਕਿ ਬੜਾ ਲੰਬਾ ਸਮਾਂ ਲੱਗ ਰਿਹਾ ਹੈ ਜਾਂ ਰਿਜ਼ਲਟਸ ਨੂੰ ਲੈ ਕੇ ਜਾਂ ਆਫਰ ਲੈਟਰ ਨੂੰ ਲੈ ਕੇ ਜਾਂ ਕੈਸ਼ ਨੂੰ ਲੈ ਕੇ, ਉਹ ਟਾਈਮਲੀ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ। ਔਰ ਸਕਾਲਰਸ਼ਿਪ ਦੇ ਨਾਲ ਸਾਡੇ ਕੋਲ ਯੂਨੀਵਰਸਿਟੀਜ਼ ਅਵੇਲੇਬਲ ਨੇ, ਵਿਦ ਸਕਾਲਰਸ਼ਿਪ ਅਸੀਂ ਤੁਹਾਨੂੰ ਜਿਹੜਾ ਉੱਥੇ ਵੀਜ਼ਾ ਲੈ ਕੇ ਦੇਵਾਂਗੇ। ਔਰ ਦੂਸਰੀ ਗੱਲ ਆ, ਜਿਵੇਂ ਬੱਚੇ ਕਹਿੰਦੇ ਕੰਮ ਨਹੀਂ ਮਿਲ ਰਿਹਾ, ਉਹ ਵੀ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਕੰਮ ਕਿਹੜੇ ਏਰੀਏ 'ਚ ਜਾ ਕੇ, ਕਿਹੜੇ ਪ੍ਰੋਵਿੰਸ 'ਚ ਜਾ ਕੇ UK, inner UK ਜਾਣਾ ਚਾਹੀਦਾ ਜਾਂ ਆਊਟਰ UK ਜਾਣਾ ਚਾਹੀਦਾ, ਉਹ ਅਸੀਂ ਤੁਹਾਨੂੰ ਗਾਈਡ ਕਰਾਂਗੇ। ਤੁਹਾਡੇ ਸਕਿੱਲਸ ਜਿਵੇਂ ਦੇ ਹੋਣਗੇ ਉਹਦੇ ਉੱਤੇ ਤੁਹਾਨੂੰ ਅਸੀਂ ਸੁਜੈਸਟ ਕਰਾਂਗੇ ਕਿ ਤੁਸੀਂ ਇਨਰ UK ਜਾਓ ਜਾਂ ਆਊਟਰ UK ਜਾਓ, ਤੁਹਾਨੂੰ ਕਿੱਥੇ ਜਾ ਕੇ ਬੈਨੀਫਿਟ ਰਹੂਗਾ, ਕੱਲ੍ਹ ਦੇ ਦਿਨ ਤੁਹਾਡੀ ਲਾਈਫ ਦੇ ਜਿਹੜੀ ਉੱਥੇ ਤੁਸੀਂ ਆਪਣੀ ਜ਼ਿੰਦਗੀ ਗੁਜ਼ਰ ਬਸਰ ਕਰਨੀ ਉਹ ਤੁਹਾਡੇ ਲਈ ਈਜ਼ੀ ਰਵੇ ਔਰ ਤੁਹਾਨੂੰ ਟਾਈਮਲੀ ਕੰਮ ਵੀ ਮਿਲ ਜੇ ਔਰ ਤੁਹਾਡਾ ਜਿਹੜਾ ਸਟੱਡੀ ਪਰਮਿਟ ਲਈ ਉੱਥੇ ਤੁਸੀਂ ਗਏ ਹੋ ਆਪਣੀ ਸਟੱਡੀ ਵੀ ਕੰਪਲੀਟ ਕਰ ਸਕੋ। ਉਹ ਪ੍ਰੋਪਰ ਅਸੀਂ ਤੁਹਾਨੂੰ ਗਾਈਡ ਕਰਕੇ ਭੇਜਾਂਗੇ। ਬਾਕੀ ਵਿਦਆਊਟ ਆਈਲੈਟਸ, ਵਿਦਆਊਟ PTE, gap ਦੇ ਨਾਲ ਤੁਸੀਂ UK apply ਕਰਕੇ ਜਾ ਸਕਦੇ ਹੋ।
ਬਿਲਕੁਲ ਮੈਮ, ਤੁਸੀਂ ਸਪਾਊਸ ਦੀ ਗੱਲ ਕੀਤੀ ਹੈ ਹੁਣੇ, ਹਨਾ?
ਜੀ।
ਸਪਾਊਸ ਕੀ ਨਾਲ ਹੀ ਜਾ ਸਕਦਾ ਹੈ ਜਾਂ ਫਿਰ ਸਪਾਊਸ ਨੂੰ ਲੈ ਕੇ ਬੜੀਆਂ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਸਪਾਊਸ ਲਈ ਕੋਈ ਬੈਟਰ ਆਪਸ਼ਨ ਇਸ ਟਾਈਮ ਨਹੀਂ ਜ਼ਿਆਦਾ ਮਿਲ ਰਹੀ, ਕਿ ਉਸ ਤੋਂ ਬਾਅਦ ਕੋਈ 6 ਮਹੀਨੇ ਸਾਲ ਬਾਅਦ ਉਹਨਾਂ ਦਾ ਟੂਰਿਸਟ ਵੀਜ਼ਾ ਲੱਗੂਗਾ, ਕਿ ਥੋੜ੍ਹੇ ਟਾਈਮ ਬਾਅਦ ਜਿਹੜਾ ਹੈ ਅਪਲਾਈ ਕੀਤਾ ਜਾ ਸਕਦਾ, ਕਿ ਨਾਲ ਹੀ ਜਾ ਸਕਦੇ ਆ ਜਿਹੜੇ ਸਪਾਊਸ ਹੈ?
ਬਿਲਕੁਲ ਪਲਵਿੰਦਰ ਜੀ, ਸਪਾਊਸ ਦਾ ਅਸੀਂ ਨਾਲ ਹੀ ਅਪਲਾਈ ਕਰਾਂਗੇ, ਨਾਲ ਹੀ ਅਪਲਾਈ ਕਰਕੇ ਅਸੀਂ ਉਹਨੂੰ ਭੇਜਾਂਗੇ। ਉਹਦੇ ਲਈ ਸਾਨੂੰ ਸਪਾਂਸਰ ਦੀ ਜ਼ਰੂਰਤ ਹੁੰਦੀ ਹੈ। ਜਦੋਂ ਅਸੀਂ ਸਪਾਊਸ ਦਾ ਨਾਲ ਅਪਲਾਈ ਕਰਦੇ ਹਾਂ, ਉਹ ਸਪਾਂਸਰ ਅਸੀਂ ਅਰੇਂਜ ਕਰਕੇ ਦੇਵਾਂਗੇ। ਉਹ ਸਾਰੀਆਂ ਚੀਜ਼ਾਂ ਅਸੀਂ ਪੇਪਰ ਵਰਕ ਜਿਹੜਾ ਡਾਕੂਮੈਂਟਸ ਆ ਉਹ ਕੰਪਲੀਟ ਕਰਕੇ ਸਾਡੀ ਕੰਪਨੀ ਤੋਂ ਦਿੱਤਾ ਜਾਊਗਾ।
ਔਰ ਬਿਲਕੁਲ ਇਹ ਇੱਕ ਜੈਨੂਅਨ ਤਰੀਕੇ ਨਾਲ ਜਾਣ ਵਾਲਾ ਹੈਗਾ। ਕੋਈ ਇਹਦੇ ਵਿੱਚ ਇਹ ਨਹੀਂ ਕਿ ਸਪਾਊਸ ਨੂੰ ਯੂਕੇ ਨੇ ਮਨਾ ਕੀਤਾ, ਸਪਾਊਸ ਨਾਲ ਨਹੀਂ ਜਾ ਸਕਦਾ। ਕੁਝ ਪੇਪਰ ਵਰਕਸ ਹੈ, ਫਾਰਮੈਲਿਟੀਜ਼ ਨੇ, ਉਹ ਤੁਹਾਨੂੰ ਕੰਪਲੀਟ ਕਰਨੀਆਂ ਪੈਣਗੀਆਂ। ਜਦੋਂ ਅਸੀਂ ਪੇਪਰ ਵਰਕ ਔਰ ਫਾਰਮੈਲਿਟੀਜ਼ ਕੰਪਲੀਟ ਕਰਦੇ ਹਾਂ, ਕੋਈ ਵੀ ਐਮਬੈਸੀ ਤੁਹਾਨੂੰ ਵੀਜ਼ਾ ਦੇਣ ਤੋਂ ਮਨਾ ਨਹੀਂ ਕਰ ਸਕਦੀ। ਔਰ ਤੁਹਾਡੀ ਇੱਕ ਜੈਨੂਅਨਿਟੀ ਹੋਣੀ ਚਾਹੀਦੀ ਆ। ਕੋਈ ਵੀ ਪੇਪਰ ਵਰਕ, ਕੋਈ ਡਾਕੂਮੈਂਟਸ ਤੁਹਾਡਾ ਫੇਕ ਨਹੀਂ ਹੋਣਾ ਚਾਹੀਦਾ, ਅਨਜੈਨੂਅਨ ਨਹੀਂ ਹੋਣਾ ਚਾਹੀਦਾ। ਜੇ ਤੁਹਾਡੇ ਜੈਨੂਅਨ ਡਾਕੂਮੈਂਟਸ ਹੈ, ਜੈਨੂਅਨ ਪੇਪਰ ਵਰਕ ਆ, ਕੋਈ ਵੀ ਕੰਟਰੀ ਤੁਹਾਨੂੰ ਉੱਥੇ study visa ਤੇ ਔਰ ਆਪਦੇ ਸਪਾਊਸ ਦੇ ਨਾਲ ਆਉਣ ਤੋਂ ਨਹੀਂ ਰੋਕਦਾ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਵੀ ਕੰਟਰੀ ਦਾ ਅਪਲਾਈ ਕਰਨਾ, ਸਭ ਤੋਂ ਪਹਿਲਾਂ ਆਪਣੇ ਡਾਕੂਮੈਂਟਸ ਔਰ ਪੇਪਰ ਵਰਕ ਤੇ ਧਿਆਨ ਦੇਣਾ ਹੈ ਔਰ ਚੈੱਕ ਲਿਸਟ ਤੇ ਧਿਆਨ ਦਿਓ ਐਮਬੈਸੀ ਦੀ ਤੇ ਕਿ ਉਹਨੇ ਕਿਹੜੇ ਕਿਹੜੇ ਡਾਕੂਮੈਂਟਸ, ਕਿਹੜੇ ਕਿਹੜੇ ਪੇਪਰ ਵਰਕ ਮੰਗੇ ਆ। ਕੋਈ ਵੀ ਡਾਕੂਮੈਂਟ, ਪੇਪਰ ਵਰਕ ਜੇ ਤੁਸੀਂ ਉਹਦੇ ਵਿੱਚ ਲੈਸ ਕਰਦੇ ਹੋ ਤਾਂ ਕਿਤੇ ਨਾ ਕਿਤੇ ਵੀਜ਼ਾ ਚਾਂਸਸ ਜਿਹੜੇ ਉਹ ਘੱਟ ਜਾਂਦੇ ਆ। ਵੀਜ਼ਾ ਚਾਂਸਸ ਇੰਪਰੂਵ ਕਰਨ ਲਈ ਸਭ ਤੋਂ ਜ਼ਰੂਰੀ ਪੇਪਰ ਵਰਕ ਹੈ, ਡਾਕੂਮੈਂਟਸ ਆ। ਔਰ ਕਿਸੇ ਵੀ ਤਰ੍ਹਾਂ ਦੀ ਯੂਕੇ ਐਮਬੈਸੀ ਦੇ ਵਿੱਚ, ਯੂਕੇ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਇੰਟਰਵਿਊ ਨਹੀਂ ਆ। ਸਾਰੀ ਵਿਦਆਊਟ ਇੰਟਰਵਿਊ ਅਸੀਂ ਤੁਹਾਨੂੰ ਇਹ ਸਾਰਾ ਪੇਪਰ ਵਰਕ ਕਰਕੇ ਦੇਵਾਂਗੇ। ਔਰ ਯੂਨੀਵਰਸਿਟੀਜ਼ ਦੇ ਵਿੱਚ ਪਹਿਲਾਂ ਇੰਟਰਵਿਊਜ਼ ਆ ਰਹੀਆਂ ਸੀ, ਇਸ ਟਾਈਮ ਕੋਈ ਵੀ ਇੰਟਰਵਿਊ ਨਹੀਂ ਹੈ ਤੇ ਕੋਈ ਵੀ ਇੰਟਰਵਿਊ ਜਿਹੜੀ ਆ ਉਹ ਅਸੀਂ ਖੁਦ ਆਪਣੇ ਬੇਸ ਤੇ ਜਿਹੜੀ ਆ ਉਹ ਦੇਖਾਂਗੇ। ਕੋਈ ਵੀ ਯੂਨੀਵਰਸਿਟੀ ਜੇ ਇੰਟਰਵਿਊ ਲਈ ਸਟੂਡੈਂਟਸ ਨੂੰ ਕਹਿੰਦੀ ਆ, ਬਟ ਸਾਡੇ ਕੋਲ ਜਿੰਨੀਆਂ ਵੀ ਯੂਨੀਵਰਸਿਟੀਜ਼ ਨੇ, ਕਿਸੇ ਵੀ ਯੂਨੀਵਰਸਿਟੀ 'ਚ ਅਸੀਂ ਇੰਟਰਵਿਊ ਜਿਹੜੀ ਆ ਉਹ ਬੱਚੇ ਨੂੰ ਫੇਸ ਨਹੀਂ ਕਰਾ ਰਹੇ, ਡਾਇਰੈਕਟ ਐਡਮਿਸ਼ਨ ਹੋਊਗੀ ਬੱਚੇ ਦੀ।
ਬਿਲਕੁਲ, ਯੂਕੇ ਦੇ ਲਈ ਬਹੁਤ ਸਾਰੀਆਂ ਆਪਸ਼ਨਸ ਨੇ, ਸਪਾਊਸ ਦੇ ਲਈ ਹੈਗੀਆਂ ਨੇ। ਆਈਲੈਟਸ ਨਹੀਂ ਕੀਤੀ ਹੋਈ ਤਾਂ ਵੀ ਤੁਹਾਡੇ ਕੋਲ ਆਪਸ਼ਨ ਹੈਗੀ ਆ। 55% ਤੋਂ ਵੱਧ ਤੁਹਾਡੇ ਨੰਬਰ ਹੋਣੇ ਚਾਹੀਦੇ ਆ। ਸਕਰੀਨ ਤੇ ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ। ਕ੍ਰੀਏਟਿਵ ਫਿਊਚਰ ਕੌਂਸਲੈਂਜਾ ਦੇ ਆਫਿਸ ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਮੋਹਾਲੀ ਦੇ ਵਿੱਚ ਆਫਿਸ ਹੈ, ਜਲੰਧਰ, ਅਹਿਮਦਾਬਾਦ ਔਰ ਨਾਲ ਦੀ ਨਾਲ ਹੈਦਰਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਦੇ ਆਫਿਸ ਹੈਗੇ ਆ। ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕੀਤੀ ਜਾ ਸਕਦੀ ਹੈ। ਮੈਮ, ਸਟੱਡੀ ਦੇ ਨਾਲ ਨਾਲ ਜੇ ਆਪਾਂ ਟੂਰਿਸਟ ਦੀ ਗੱਲ ਕਰੀਏ, ਅੱਜ ਕੱਲ੍ਹ ਟੂਰਿਸਟ ਬਹੁਤ ਜਾ ਰਿਹਾ ਹੈ ਨਾ, ਅਤੇ ਪਹਿਲਾਂ ਆਪਾਂ ਦੇਖਿਆ ਅਮਰੀਕਾ ਨੇ ਕਿੰਨੇ ਲੋਕਾਂ ਨੂੰ ਵਾਪਸ ਭੇਜਿਆ, 2 ਨੰਬਰ ਦੇ ਵਿੱਚ ਉੱਥੇ ਪਹੁੰਚੇ ਸੀਗੇ। ਅਤੇ ਕੀ ਟੂਰਿਸਟ ਦੇ ਲਈ ਕਿੰਨੀਆਂ ਕੁ ਆਪਸ਼ਨਸ ਨੇ ਔਰ ਪ੍ਰੋਸੈਸਿੰਗ ਟਾਈਮ ਕਈ ਵਾਰੀ ਐਂ ਹੁੰਦਾ ਕਿ ਸਾਲ ਸਾਲ, 6-6 ਮਹੀਨੇ ਲੱਗ ਜਾਂਦੇ ਆ, ਕਿੰਨਾ ਕੁ ਪ੍ਰੋਸੈਸਿੰਗ ਟਾਈਮ ਹੈ ਜਿਹੜਾ ਲੱਗ ਰਿਹਾ ਜੇ ਕਿਸੇ ਨੇ ਅਪਲਾਈ ਕਰਨਾ ਹੈਗਾ?
ਆਪਾਂ USA ਦੀ ਗੱਲ ਕਰ ਰਹੇ ਹਾਂ ਤੇ USA ਦੇ ਵਿੱਚ ਹੁਣ ਦੇਖੋ ਤੁਹਾਡੇ ਸਾਹਮਣੇ ਆ, ਹਮੇਸ਼ਾ ਮੈਂ ਗਾਈਡ ਕੀਤਾ ਸਿਸਟਮ ਦੇ ਵਿੱਚ ਪਾਓ, ਸਿਸਟਮ ਦੇ ਵਿੱਚ ਪੈ ਕੇ ਜਾਓ, ਜੋ ਉਹਨਾਂ ਦੇ ਡਾਕੂਮੈਂਟਸ ਆ ਉਹਨਾਂ ਨੂੰ ਪੇਪਰ ਵਰਕ ਨੂੰ ਕੰਪਲੀਟ ਕਰੋ, ਪੈਕੇਜ ਦੇ ਚੱਕਰ 'ਚ ਨਾ ਪਾਓ, ਕਿਸੇ ਵੀ ਫੇਕ ਡਾਕੂਮੈਂਟਸ ਦੇ ਚੱਕਰ 'ਚ ਨਾ ਪਾਓ। ਬਟ ਅਸੀਂ ਕੀ ਕੀਤਾ ਸੀ, ਫੇਕ ਐਂਟਰੀਜ਼ ਲਈਆਂ, ਫੇਕ ਐਂਟਰੀ ਦੇ ਬੇਸ ਦੇ ਉੱਤੇ ਗਏ, ਸਾਡਾ ਕੋਈ ਬੇਸ ਨਹੀਂ ਸੀਗਾ, ਉਸ ਬੇਸ ਦੇ ਉੱਤੇ ਅਸੀਂ ਉਸ ਕੰਟਰੀਆਂ 40 40 50 50 ਲੱਖ ਰੁਪਏ, ਜੋ ਕਿ ਇਸ ਟਾਈਮ ਅਸੀਂ ਦੇਖ ਰਹੇ ਹਾਂ। ਬੜਾ ਦੁੱਖ ਹੁੰਦਾ ਹੈ ਸੋਸ਼ਲ ਚੈਨਲਸ ਦੇ ਉੱਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਕਿ ਕੋਈ ਪੇਰੈਂਟਸ ਰੋ ਰਿਹਾ ਹੈ, ਕੋਈ ਕਿਸੇ ਨੇ ਜ਼ਮੀਨ ਵੇਚ ਕੇ ਬੱਚੇ ਨੂੰ ਭੇਜਿਆ, ਕਿਸੇ ਨੇ ਕਿਵੇਂ ਭੇਜਿਆ। ਹਮੇਸ਼ਾ ਮੈਂ ਗਾਈਡ ਕੀਤਾ ਹੈ, ਤੁਸੀਂ ਪਿਛਲੇ ਤੋਂ ਪਿਛਲੇ ਮੇਰੇ ਜਿੰਨੇ ਵੀ ਚੈਨਲਸ ਨੇ, ਜਿੰਨੇ ਸੋਸ਼ਲ ਟਾਈਜ਼ ਨੇ, ਜਿੱਥੇ ਵੀ ਮੈਂ ਬੋਲਦੀ ਹਾਂ, ਮੈਂ ਇਹੀ ਗਾਈਡ ਕੀਤਾ ਕਿ ਸਿਸਟਮ 'ਚ ਪਾਓ, ਸਿਸਟਮ ਨੂੰ ਸਮਝੋ, ਪੇਪਰ ਵਰਕ ਕੰਪਲੀਟ ਕਰੋ, ਆਫਟਰ ਵੀਜ਼ਾ ਦੇ ਚੱਕਰ 'ਚ ਨਾ ਪਾਓ ਕਿ ਉੱਥੇ ਪਹੁੰਚ ਤੇ ਪੈਸੇ ਦੇ ਦਿਓ। ਹਮੇਸ਼ਾ ਮੈਂ ਤੁਹਾਨੂੰ ਗਾਈਡ ਕੀਤਾ। ਇਸ ਟਾਈਮ ਦੇਖੋ ਕਿੰਨੇ ਤੁਹਾਡੇ ਇਸ ਟਾਈਮ ਫਿਊਚਰ ਖਰਾਬ ਹੋ ਚੁੱਕੇ ਨੇ, ਕਿੰਨਾ ਪੈਸਾ ਖਰਾਬ ਹੋ ਚੁੱਕਿਆ ਪੇਰੈਂਟਸ ਦੇ, ਕਿੰਨੇ ਤੁਹਾਡੇ ਡ੍ਰੀਮਸ ਟੁੱਟੇ ਨੇ। ਇਸ ਤੋਂ ਚੰਗਾ ਹੁੰਦਾ ਕਿ ਅਸੀਂ ਸਿਸਟਮ 'ਚ ਪੈ ਕੇ ਜਾਂਦੇ ਔਰ 5-5 ਸਾਲ ਦੇ ਤੁਹਾਡੇ ਉਹਦੇ ਡਿਪੋਰਟ ਦੇ ਮੋਹਰਾਂ ਲੱਗ ਗਈਆਂ ਨੇ ਕਿ 5 ਸਾਲ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਨਹੀਂ ਜਾ ਸਕਦੇ। ਹੁਣ ਇਹੀ ਜਿਹੜੇ ਸਟੂਡੈਂਟ ਸਾਡੇ ਜੈਨੂਅਨ ਤਰੀਕੇ ਨਾਲ ਗਏ ਨੇ, ਸਿਸਟਮ ਦੇ ਵਿੱਚ ਪੈ ਕੇ ਗਏ ਨੇ, ਜਿਨ੍ਹਾਂ ਦਾ ਪ੍ਰੋਪਰ ਪੇਪਰ ਵਰਕ ਆ, ਇੱਕ ਇਹ ਵੀ ਸਟੂਡੈਂਟਸ ਧਿਆਨ ਨਾਲ ਸੁਣ ਲੈਣ, ਜਿਹੜੇ ਸਟੂਡੈਂਟ ਪੈਕੇਜ ਦੇ ਵਿੱਚ ਗਏ ਨੇ, ਕਿਸੇ ਵੀ ਪੈਕੇਜ ਦੇ ਵਿੱਚ ਜੇ ਉਹਨਾਂ ਦਾ ਡਾਕੂਮੈਂਟਸ ਕੋਈ ਫੇਕ ਹੋਇਆ, ਉਹ ਵੀ ਡਿਪੋਰਟ ਹੋਣਗੇ। ਤੇ ਇਸ ਕਰਕੇ ਕਦੀ ਵੀ ਪੈਕੇਜ ਦੇ ਚੱਕਰ 'ਚ ਨਾ ਪਾਓ, ਜੋ ਸਿਸਟਮ ਹੈ ਉਹਨੂੰ ਫੋਲੋ ਕਰੋ। ਜਦੋਂ ਤੁਸੀਂ ਪੈਕੇਜ ਕਰ ਰਹੇ ਹੋ ਤੇ ਕੋਈ ਤੁਹਾਡੇ ਤੇ ਪੈਸਾ ਨਹੀਂ ਲਾ ਰਿਹਾ, ਉਹ ਡਾਕੂਮੈਂਟ ਕ੍ਰੀਏਟ ਕਰਕੇ ਤੁਹਾਡਾ ਕਿਤੇ ਨਾ ਕਿਤੇ ਐਮਬੈਸੀ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਦੇ ਰਿਹਾ। ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਜਦੋਂ ਵੀ ਤੁਸੀਂ ਪੇਪਰ ਵਰਕ ਕਰ ਰਹੇ ਹੋ, ਡਾਕੂਮੈਂਟਸ ਕਰ ਰਹੇ ਹੋ, ਤੁਸੀਂ ਆਪਣੇ ਤੇ ਪੈਸਾ ਨਹੀਂ ਖਰਚਦੇ ਤੇ ਕੋਈ ਤੁਹਾਡੇ ਤੇ ਪੈਸਾ ਨਹੀਂ ਖਰਚੂਗਾ। ਔਰ ਦੇਖੋ, ਉੱਥੇ ਹੀ ਟਰੰਪ ਨੇ ਅਨਾਉਂਸ ਕੀਤਾ ਹੈ ਕਿ ਜਿਹੜਾ ਸਟੂਡੈਂਟ ਸਾਡੇ ਕੋਲ ਆਇਆ ਹੈ, ਅਸੀਂ ਉਹਨਾਂ ਸਟੂਡੈਂਟਸ ਨੂੰ, ਲੀਗਲ ਜਿਹੜੇ ਸਾਡੇ ਕੋਲ ਸਟੂਡੈਂਟਸ ਨੇ, ਉਹ ਅਸੀਂ ਉਹਨਾਂ ਨੂੰ ਗ੍ਰੀਨ ਕਾਰਡ ਸਭ ਤੋਂ ਪਹਿਲਾਂ ਦੇਵਾਂਗੇ। ਤੇ it means USA ਨੂੰ ਪ੍ਰੋਬਲਮ ਨਹੀਂ ਹੈ ਕਿ ਤੁਸੀਂ ਉੱਥੇ ਜਾ ਰਹੇ ਹੋ, ਤੁਸੀਂ ਰਹਿ ਰਹੇ ਹੋ, ਤੁਸੀਂ ਉੱਥੇ ਕਿਉਂ ਇੱਥੋਂ ਆਪਣੇ ਕੰਟਰੀ ਤੋਂ ਸਟੱਡੀ ਤੇ ਗਏ। ਪ੍ਰੋਬਲਮ ਕਿਉਂ ਉਸ ਕੰਟਰੀ ਨੂੰ ਕਿ ਤੁਸੀਂ ਸਿਸਟਮ 'ਚ ਪੈ ਕੇ ਨਹੀਂ ਗਏ, ਤੁਸੀਂ ਵਿਦਆਊਟ ਸਿਸਟਮ ਗਏ ਹੋ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਾਡੇ ਸਟੂਡੈਂਟ ਪੈਕੇਜ ਦੇ ਵਿੱਚ ਇਹਨਾਂ ਚੱਕਰਾਂ ਦੇ ਆਫਟਰ ਵੀਜ਼ਾ ਪੇਮੈਂਟ ਦੇ ਚੱਕਰ 'ਚ ਪੈਂਦੇ ਆ, ਉੱਥੇ ਕਿਤੇ ਨਾ ਕਿਤੇ ਕੁਛ ਨਾ ਕੁਛ ਉੱਪਰ ਨੀਚੇ ਹੁੰਦਾ ਹੈ, ਕੁਛ ਕ੍ਰੀਏਟ ਹੁੰਦਾ ਹੈ। ਇਸ ਕਰਕੇ ਹਮੇਸ਼ਾ ਮੈਂ ਸਟੂਡੈਂਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਡਾਕੂਮੈਂਟਸ, ਪੇਪਰ ਵਰਕ ਆਪਣਾ ਖੁਦ ਤਿਆਰ ਕਰੋ, ਖੁਦ ਆਪਣੇ ਕੰਸਲਟੈਂਟ ਕੋਲ ਜਾਓ, ਜੋ ਜੈਨੂਅਨ ਫੀਸਿਸ ਨੇ, ਗੌਰਮੈਂਟ ਫੀਸਿਸ ਨੇ, ਆਪਣੀਆਂ ਪੇ ਕਰੋ। ਐਮਬੈਸੀ ਫੀਸ ਹੋ ਗਈ, ਕਾਲਜ ਦੀ ਫੀਸ ਹੋ ਗਈ ਜਾਂ ਤੁਹਾਡੀ ਆਫਰ ਲੈਟਰ ਦੀ ਫੀਸ ਹੋ ਗਈ, ਜੋ ਗੌਰਮੈਂਟ ਫੀਸਿਸ ਨੇ ਤੁਹਾਨੂੰ ਖੁਦ ਪੇ ਕਰਨੀਆਂ ਚਾਹੀਦੀਆਂ ਨੇ। ਅੱਜ ਉਹਨਾਂ ਸਟੂਡੈਂਟਸ ਦਾ ਜਿਹੜੇ ਇੱਕ ਜੈਨੂਅਨ ਤਰੀਕੇ ਨਾਲ ਗਏ ਨੇ, ਜਿਨ੍ਹਾਂ ਦਾ ਜੈਨੂਅਨ ਪੇਪਰ ਵਰਕ, ਅੱਜ ਉਹਨਾਂ ਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ ਆ। ਉਹਨਾਂ ਦੇ ਟਰੰਪ ਜੀ ਦੇ ਜਿਹੜੇ ਦੇਖੋ ਉਹਨਾਂ ਦੇ ਬਿਆਨ ਵੀ ਆ ਗਏ ਨੇ ਕਿ ਜੋ ਸਾਡੇ ਕੋਲ ਜੈਨੂਅਨ ਸਟੂਡੈਂਟ ਆ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਗ੍ਰੀਨ ਕਾਰਡ ਦੇਵਾਂਗੇ। ਤੇ ਇਸ ਕਰਕੇ ਹਮੇਸ਼ਾ ਸਟੈਪ ਜੇ ਸਾਡਾ ਫਸਟ ਸਟੈਪ ਸਹੀ ਹੋਊਗਾ, ਜੇ ਅਸੀਂ ਸਿਸਟਮ ਦੇ ਵਿੱਚ ਪੈ ਕੇ ਉਹਨਾਂ ਦੀ ਗੌਰਮੈਂਟ ਦੇ ਰੂਲ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਕੇ ਜਾਵਾਂਗੇ, ਕਦੀ ਵੀ ਸਾਡਾ ਲਾਸ ਨਹੀਂ ਹੋ ਸਕਦਾ, ਕਦੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਨੂੰ ਫੇਸ ਕਰਨੀਆਂ ਨਹੀਂ ਪੈਣਗੀਆਂ। ਇਸ ਚੀਜ਼ ਤੋਂ ਸਾਨੂੰ ਲਰਨ ਕਰਨਾ ਚਾਹੀਦਾ, ਸਾਨੂੰ ਸਿੱਖਣਾ ਚਾਹੀਦਾ ਹੈ। ਜਿਹੜਾ ਹਮੇਸ਼ਾ ਸਟੂਡੈਂਟ ਆਉਂਦਾ ਸਾਡੇ ਤੋਂ, ਆਫਟਰ ਵੀਜ਼ਾ ਦੱਸੋ। ਆਫਟਰ ਵੀਜ਼ਾ ਕੁਛ ਨਹੀਂ ਆ, ਅਸੀਂ ਕੋਈ ਪ੍ਰੋਡਕਟ ਨਹੀਂ ਵੇਚ ਰਹੇ ਕਿ ਜਿਹੜੇ ਸਾਡੀ ਫੈਕਟਰੀ 'ਚ ਮੈਨੂਫੈਕਚਰਿੰਗ ਹੋ ਜਾਊਗੀ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੇ ਦਾਂਗੇ, ਤੁਸੀਂ ਸਾਨੂੰ ਪੈਸੇ ਦੇ ਦੋਗੇ। ਇਹ ਤੁਹਾਡਾ ਪ੍ਰੋਫਾਈਲ ਹੈ, ਤੁਹਾਡੇ ਪ੍ਰੋਫਾਈਲ ਦੇ ਉੱਤੇ ਵਰਕਆਊਟ ਹੋਣਾ। ਜੇ ਤੁਸੀਂ ਆਪਣੇ ਤੇ ਪੈਸਾ ਨਹੀਂ ਖਰਚ ਰਹੇ, ਕੋਈ ਵੀ ਕੰਸਲਟੈਂਟ ਤੁਹਾਡੇ ਤੇ ਪੈਸਾ ਨਹੀਂ ਖਰਚੂਗਾ। ਇਹ ਦਿਮਾਗ ਦੇ ਵਿੱਚ ਸਾਨੂੰ ਅੱਜ ਇਸ ਚੀਜ਼ ਨੂੰ ਲੈ ਕੇ ਲਰਨ ਕਰ ਲੈਣਾ ਚਾਹੀਦਾ, ਸਾਨੂੰ ਪਾ ਲੈਣੀ ਚਾਹੀਦੀ ਆਪਣੇ ਦਿਮਾਗ ਦੇ ਵਿੱਚ ਚੀਜ਼ ਕਿ ਸਾਨੂੰ ਕਦੀ ਵੀ ਸਿਸਟਮ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਜੋ ਸਟੈਪ ਹੈ, ਜੋ ਡਾਕੂਮੈਂਟਸ ਆ, ਉਹਨੂੰ ਪੇਪਰ ਵਰਕ ਨੂੰ ਸਾਨੂੰ ਕੰਪਲੀਟ ਕਰਨਾ ਚਾਹੀਦਾ ਹੈ।
ਬਿਲਕੁਲ, ਬਹੁਤ ਸਾਰੇ ਸਵਾਲ ਤੁਹਾਡੇ ਮਨਾਂ ਦੇ ਵਿੱਚ ਹੋਣੇ ਆ। ਯੂਕੇ ਬਾਰੇ ਗੱਲ ਕੀਤੀ ਹੈ, ਧਿਆਨ ਦੇ ਨਾਲ ਸੁਣ ਲੈਣਾ। ਬਹੁਤ ਸਾਰੀਆਂ ਆਪਸ਼ਨਸ ਨੇ, ਗਲਤ ਤਰੀਕਾ ਨਾ ਅਪਣਾਓ, ਸਹੀ ਤਰੀਕਾ ਅਪਣਾ ਕੇ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰੋ। ਸਾਡੇ ਨਾਲ ਗੁਰਪ੍ਰੀਤ ਕੌਰ ਬਾਠ ਮੈਮ ਸੀ, ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਹੈ। ਇਹਨਾਂ ਨੂੰ ਤੁਸੀਂ ਮਿਲ ਵੀ ਸਕਦੇ ਹੋ ਅਪਾਇੰਟਮੈਂਟ ਲੈ ਕੇ। ਕ੍ਰੀਏਟਿਵ ਫਿਊਚਰ ਕਾਉਂਸਲਰ ਦਾ ਜਿਹੜਾ ਆਫਿਸ ਹੈ, ਮੋਹਾਲੀ ਦੇ ਵਿੱਚ ਹੈ, ਜਲੰਧਰ ਦੇ ਵਿੱਚ ਹੈ। ਇਸ ਤੋਂ ਇਲਾਵਾ ਗੁਜਰਾਤ, ਅਹਿਮਦਾਬਾਦ ਔਰ ਹੈਦਰਾਬਾਦ ਦੇ ਵਿੱਚ ਵੀ ਆਫਿਸ ਹੈਗੇ ਆ। ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕੀਤੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ।
ਸਾਡੇ ਦਰਸ਼ਕਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ।